ਤਾਨ ਕੀਤਾ ਨਮਾ ਐਮਐਲਏ ਦੀ ਚੋਣ ਕੀਤੀ ਹੈ ਸਾਬਤ ਤੌਰ ਤੇ ਵੋਟਾਂ ਪਈ ਹੈਗੀ ਇੱਕ ਵੋਟਰ ਦੇ ਤੌਰ ਤੇ ਮਿਲਦੀ ਹੈ ਕੁਆਲਟੀ ਕਿ ਲੱਗਦੀਆਂ ਨੇ ਦੇਖੋ ਐਜ਼ ਅ ਵੋਟਰ ਵੀ ਹਾਂ ਐਜ਼ ਅ ਕੈਂਡੀਡੇਟ ਵੀ ਹਾਂ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕੰਵਿਨ ਨੇ ਸਾਡੇ ਸੀਐਮ ਸਾਹਿਬ ਨੇ ਜੋ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ 1.5 ਸਾਲ ਜਿਹੜਾ ਰਹਿੰਦਾ ਸਰਕਾਰ ਦਾ ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ ਸਤਾਈ ਦੇ ਵਿੱਚ ਅਸੈਂਬਲੀ ਚੋਣਾ ਹੋਣੀਆਂ ਨੇ ਉਹ ਦੁਬਾਰਾ ਸੀ ਸਰਕਾਰ ਬਣਾ ਸਕੀਏ ਸਾਨੂੰ ਸਭ ਕੰਮ ਕਿਹੜੇ-ਕਿਹੜੇ ਲੱਗਦੇ ਆ ਜਿਹੜੇ ਲੱਗਦੇ ਕਿ ਐਮਐਲਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮਐਲਏ ਨਹੀਂ ਬਣਨਾ ਨਵੇਂ ਸੰਧਮੇ ਕਰਨ ਦੀ ਗੱਲ ਸੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ-ਕੱਲੀ ਨੁੱਕਰ ਦਾ ਵੀ ਪਤਾ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਆਏ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬੋਧ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋਈ ਕਾਰਨ ਹੋਊਗਾ ਗੁਰੂ ਸਰ ਸਿੱਧੂ ਸਾਹਿਬ ਜੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਕਿ ਜੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਤਰਨ ਦੇਖੋ ਮੈਂ ਮੀਡੀਆ ਦੀ ਰਾਈਮ ਹੈ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ ਜੀ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ ਤੁਸੀਂ ਸਾਰੇ ਜਾਣਦੇ ਹੋ ਨਾ ਜੀ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਕੱਲੇ-ਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਢੀ ਆ ਕੱਲੇ-ਕੱਲੇ ਸਰਪੰਚ ਦੇ ਨਾਲ ਉਹ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵਟ ਵਟਾਂ ਪਾਓ ਇਤੋਂ ਘਟੀਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹੈਰਾਨਗੀ ਦੀ ਗੱਲ ਆ ਜਿਹੜੇ ਪਿਛਲੇ 50 50 ਸਾਲਾਂ ਤੋਂ 60 60 ਸਾਲਾਂ ਤੋਂ ਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਦੇਖ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ ਇਨ੍ਹਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ ਇਨ੍ਹਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਿੱਤੇ ਸੀ ਤੇ ਤਿੰਨਾ ਚੋਂ ਵੇਖ ਲਓ ਰਹਿ ਕਿਹੜਾ ਗਿਆ ਸੁਖੀ ਜੀ ਡਾਕਟਰ ਸੁਖੀ ਜੀ ਨਵੇਂ ਸ਼ਹਿਰ ਵਾਲੇ ਉਹ ਵੀ ਆਮ ਆਦਮੀ ਪਾਰਟੀ ਚ ਆ ਗਏ ਯਾਲੀ ਜੀ ਨੇ ਮੇਰੇ ਸਤਕਾਰਯੋਗ ਨੇ ਸਾਡੇ ਨਾਲ ਰਹੇ ਆ ਉਹ ਵੀ ਕਾਲੀ ਦਲ ਛੱਡ ਗਏ ਦੇ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਕਾਲੀ ਦਲ ਕਰੂਗਾ ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋਗੇ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂਗੇ ਸੰਧੂ ਸਾਹਿਬ ਇੱਕ ਮੇਰੀ ਬੇਨਤੀ ਸੋਲੋ ਜੀ ਮੇਰੀ ਬੇਨਤੀ ਰੱਦ ਹੋ ਚੁੱਕੀ ਹੈ ਕਲਚਨਪ੍ਰੀਤ ਕੌਰ ਦੀ ਉਹਨੂੰ ਕਿਵੇਂ ਦੇਖਦੇ ਹੋ ਅੱਜ ਮੋਰ ਦਾ ਭੁਗਤਾਨ ਦੀ ਕਰਗੇ ਦੇਖੋ ਦੇਖੋ ਕੋਰਟ ਦੇ ਫੈਸਲੇ ਨੇ ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ ਮੇਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿਣਾ ਆ ਜੇ ਮੈਂ ਧਮਕੀਆਂ ਦੇਵੋਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ ਇਹ ਤੇ ਇਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ ਕਾਂਗਰਸ ਦਾ ਰਹੇਗਾ ਕਿ ਇਕੱਲੇ ਦਲ ਨਾਲ ਰਹੇਗਾ ਤੁਸੀਂ ਇਕੱਲੇ ਦਲ ਦੇ ਕਾਫੀ ਦੋਸ਼ ਆ ਰਹੇ ਹੋ ਬਾਗਸ ਦੀ ਪੋਜੀਸ਼ਨ ਹੈ ਨਹੀਂ ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ ਬੰਡਾ ਜੀ ਤੁਸੀਂ ਸਾਹਮਣੇ ਲੜੀ ਆ ਮਤਲਬ ਸਾਹਮਣੇ ਮੇਰੀ ਗੱਲ ਤੁਸੀਂ ਮੈਨੂੰ ਸਾਹਮਣੇ ਰੱਖੇ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ ਤੇ ਨਹੀਂ ਮੈਨੂੰ ਤੇ ਪਤਾ ਆ ਜੀ ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ ਤੁਸੀਂ ਵੇਖਿਓ ਜਮਾਨ ਤੇ ਜਬਤ ਹੋਊਗੀ